ਬਹੁਤ ਹੀ ਸਤਿਕਾਰਯੋਗ ਪੰਜਾਬੀਓ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੀ ਕੱਲ੍ਹ ਦੀ ਘਟਨਾ ਹੋਈ ਆ ਚੰਡੀਗੜ੍ਹ ਏਅਰਪੋਰਟ ਦੇ ਉੱਤੇ, ਜਿਹਦੇ ਵਿੱਚ ਕਿ ਸਾਡੀ ਭੈਣ ਕੁਲਵਿੰਦਰ ਕੌਰ ਵੱਲੋਂ ਜਿਹੜੀ kangna ranaut ਆ, ਭਾਜਪਾ ਦੀ ਹੁਣ ਨਵੀਂ ਨਵੀਂ ਐਮਪੀ ਬਣੀ ਆ, ਉਹਦੇ ਜਿਹੜਾ ਥੱਪੜ ਕਾਂਡ ਹੋਇਆ, ਇਹ ਹੋਣ ਦਾ ਅਸਲ ਕਾਰਨ ਕੀ ਬਣਿਆ, ਵਜ੍ਹਾ ਕੀ ਬਣੀ? ਮੈਂ ਦੇਖ ਰਿਹਾ ਸਵੇਰ ਦਾ ਸੋਸ਼ਲ ਮੀਡੀਆ ਦੇ ਉੱਤੇ ਇਹਨਾਂ ਦਾ ਜਿਹੜਾ IT wing ਆ, ਉਹ ਕੁਲਵਿੰਦਰ ਕੌਰ ਨੂੰ ਗਲਤ ਠਹਿਰਾ ਰਿਹਾ ਤੇ ਉੱਥੇ kangna ranaut ਨੂੰ ਸਹੀ ਠਹਿਰਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਪਰ ਅਸੀਂ ਵੀ ਸਾਰੇ ਹੀ ਜਿੰਨੇ ਵੀ ਕਿਸਾਨੀ ਅੰਦੋਲਨ ਦੇ ਵਿੱਚ ਅਸੀਂ ਸ਼ੁਰੂ ਤੋਂ ਚੱਲੇ ਸੀ, ਅਸੀਂ ਵੀ ਆਪਣੀ ਭੈਣ ਨਾਲ ਖੜਦੇ ਹੋਏ ਇਹ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੁੰਦੇ ਵੀ ਜਿਹੜੀਆਂ ਟਿੱਪਣੀਆਂ ਉਹਨੇ ਉਸ ਟਾਈਮ ਕਿਸਾਨੀ ਅੰਦੋਲਨ ਦੌਰਾਨ ਕੀਤੀਆਂ ਸਾਡੀਆਂ ਮਾਵਾਂ ਭੈਣਾਂ ਤੇ, ਵੀ ਇਹ ਜਿਹੜੀਆਂ ਇੱਥੇ ਲੇਡੀਜ਼ ਆਈਆਂ ਇਹ 100-100 ਰੁਪਈਆ ਦਿਹਾੜੀ ਨੂੰ ਕਹਿ ਕੇ ਲਿਆਂਦੀਆਂ ਗਈਆਂ, ਇਹੋ ਜਿਹੀਆਂ ਮਾੜੀਆਂ ਟਿੱਪਣੀਆਂ ਕਿਤੇ ਨਾ ਕਿਤੇ ਭਾਵੁਕ ਸਾਡੇ ਨੌਜਵਾਨ ਹੋਏ ਆ। ਉਸੇ ਭਾਵੁਕਤਾ ਦੇ ਤੌਰ ਤੇ ਕੱਲ੍ਹ ਜਿਹੜਾ ਇਹ ਕਾਂਡ ਵਾਪਰਿਆ ਉਹਦਾ ਇੱਕ ਹਿੱਸਾ ਬਣਿਆ। ਇਹ ਨਫ਼ਰਤ ਫੈਲਾਉਣ ਵਾਲੇ ਬਿਆਨ, ਇਹੋ ਜਿਹੇ ਬਿਆਨ ਜਦੋਂ ਤੁਸੀਂ ਇੱਦਾਂ ਦੇ ਅਹੁਦੇ ਤੇ ਪਹੁੰਚ ਜਾਂਦੇ ਆ, ਚਾਹੇ ਉਹ ਅਦਾਕਾਰੀ ਦਾ ਹੋਵੇ ਚਾਹੇ ਉਹ ਸਿਆਸਤ ਦਾ ਹੋਵੇ, kangna ranaut ਨੇ ਉਦੋਂ ਅਦਾਕਾਰ ਹੁੰਦੇ ਹੋਏ ਇਹੋ ਜਿਹੇ ਬਿਆਨ ਦਿੱਤੇ ਤਾਂ ਆਪਣੀ ਫੋਕੀ ਸ਼ੋਹਰਤ ਖੱਟਣ ਦੇ ਲਈ ਕਿਸਾਨੀ ਅੰਦੋਲਨ ਨੂੰ ਬਦਨਾਮ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ, ਜਿਹਦੇ ਵਿੱਚ ਕਿ ਕੱਲ੍ਹ ਭੈਣ ਕੁਲਵਿੰਦਰ ਕੌਰ ਵੱਲੋਂ ਉਹਨੂੰ ਉਹਦਾ ਜਵਾਬ ਜਿਹੜਾ ਦੇ ਦਿੱਤਾ ਗਿਆ। ਤੇ ਅੱਜ ਆਪਾਂ ਨੂੰ ਸਾਰਿਆਂ ਨੂੰ, ਮੈਂ ਸਾਰੇ ਹੀ ਜਿੰਨੇ ਵੀ ਕਿਸਾਨੀ ਅੰਦੋਲਨ ਦੇ ਵਿੱਚ ਆਪਾਂ ਕਿਸਾਨੀ ਅੰਦੋਲਨ ਦਾ ਸਾਥ ਦੇ ਰਹੇ ਸੀ, ਸਾਰਿਆਂ ਨੂੰ ਅਪੀਲ ਕਰਦਾ ਵੀ ਆਪਾਂ, ਕਿਉਂਕਿ ਭੈਣ ਦੀ ਨੌਕਰੀ ਵੀ ਗਈ, ਵੀ ਉਹਨੂੰ ਬਰਖਾਸਤ ਕਰ ਦਿੱਤਾ ਗਿਆ, ਆਪਾਂ ਸਾਰੇ ਜਾਣੇ ਉਹਨਾਂ ਦੀ ਮਦਦ ਕਰੀਏ। ਮੈਂ ਆਪਣੇ ਵੱਲੋਂ ਜਿੱਥੇ 1 ਲੱਖ ਰੁਪਏ ਦੀ ਮਦਦ ਕਰਦਾ ਤੇ ਉੱਥੇ ਗਾਂਹ ਵੀ ਜਿੱਥੇ ਵੀ ਸਾਡੀ ਲੋੜ ਪਵੇ ਅਸੀਂ ਇਸ ਭੈਣ ਕੁਲਵਿੰਦਰ ਕੌਰ ਦੇ ਨਾਲ ਖੜੇ ਹੋਵਾਂਗੇ। ਤੇ ਤੁਹਾਤੋਂ ਵੀ ਸਾਰਿਆਂ ਤੋਂ ਇਹੀ ਆਸ ਕਰਦਾ ਵੀ ਆਪਾਂ ਸਾਰੇ ਜਾਣੇ ਡਟ ਕੇ ਭੈਣ ਦਾ ਸਾਥ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।